ਬੱਚਿਆਂ ਨੂੰ ਐਜੂਕੇਸ਼ਨ ਦਿਓ, ਪੜ੍ਹਾਓ, ਲਿਖਾਓ, ਪਰ ਆਪਣੇ ਬੱਚਿਆਂ ਦੇ ਜ਼ਿਹਨ 'ਚ ਪਾਓ, ਪੁੱਤਰ, ਮੈਂ ਤੈਨੂੰ ਇੱਕ ਡਾਕਟਰ ਤੋਂ ਪਹਿਲਾਂ ਇੱਕ ਚੰਗਾ ਇਨਸਾਨ ਬਣਿਆ ਵੇਖਣਾ ਚਾਹੁੰਦਾ। ਮੈਂ ਤੈਨੂੰ ਵਕੀਲ ਤੋਂ ਪਹਿਲਾਂ ਇੱਕ ਚੰਗਾ ਇਨਸਾਨ ਬਣਿਆ ਵੇਖਣਾ ਚਾਹੁੰਦਾ। ਮੈਂ ਤੈਨੂੰ ਇੱਕ ਪੁਲਿਸ ਅਫਸਰ ਤੋਂ ਪਹਿਲਾਂ ਇੱਕ ਚੰਗਾ ਇਨਸਾਨ ਬਣਿਆ ਵੇਖਣਾ ਚਾਹੁੰਦਾ। ਨਹੀਂ ਤੇ ਪੁਲਿਸ ਅਫਸਰ ਤੇ ਬਹੁਤ ਨੇ, ਡਾਕਟਰ ਵੀ ਬਹੁਤ ਨੇ, ਗੁਰਦੇ ਕੱਢਣ ਵਾਲੇ ਵੀ ਹੈਗੇ ਨੇ, ਝੂਠੇ ਮੁਕੱਦਮੇ ਲੜਨ ਵਾਲੇ ਵੀ ਹੈਗੇ ਨੇ, ਝੂਠੇ ਫੈਸਲੇ ਸੁਣਾਉਣ ਵਾਲੇ ਵੀ ਹੈਗੇ ਨੇ। ਮੈਂ ਤੇਰੇ ਵਿੱਚੋਂ ਇਨਸਾਨੀਅਤ ਵੇਖਣਾ ਚਾਹੁੰਦਾ ਹਾਂ, ਚਾਹੁੰਦੀ ਹਾਂ। ਇਹ ਆਪਣੇ ਬੱਚਿਆਂ ਦੇ ਜ਼ਿਹਨ 'ਚ ਗੱਲ ਪਾਓ, ਮਸ਼ੀਨਾਂ ਨਾ ਬਣਾਓ ਆਪਣੇ ਬੱਚਿਆਂ ਨੂੰ। ਤੇ ਕਦੀ ਆਪਣੇ ਬੱਚਿਆਂ ਨੂੰ ਨੰਬਰਾਂ ਦੇ ਕਰਕੇ ਨਾ ਉਹਨਾਂ ਦਾ ਕੰਪੈਰੀਜ਼ਨ ਕਰੋ, ਤੇਰੇ ਘੱਟ ਉਹਦੇ ਵੱਧ। ਜ਼ਰੂਰੀ ਨਹੀਂ ਜਿਹਦੇ ਨੰਬਰ ਵੱਧ ਹੋਣ ਉਹਨੇ ਉਹ ਇਨਸਾਨੀਅਤ ਵਿੱਚੋਂ ਜ਼ੀਰੋ ਹੋਵੇ, ਜਿਹਦੇ ਨੰਬਰ ਘੱਟ ਹੋਣ ਉਹ ਇਨਸਾਨੀਅਤ ਵਿੱਚੋਂ ਪਹਿਲਾ ਨੰਬਰ ਲੈ ਜਾਏ। ਇਹ ਜ਼ਰੂਰੀ ਨਹੀਂ, ਇਹ ਜ਼ਰੂਰੀ ਨਹੀਂ। ਹੁਣ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਬੱਚਿਆਂ ਨੂੰ ਤੁਸੀਂ ਪੜ੍ਹਾਉਣਾ ਨਹੀਂ, ਪੜ੍ਹਾਓ, ਪਰ ਬੱਚੇ ਨੂੰ ਕਦੀ ਇਹ ਨਾ ਮਿਹਣੇ ਮਾਰੋ। ਹੋ ਸਕਦਾ ਜਿਹੜੀ ਤੁਹਾਡੇ ਬੱਚੇ 'ਚ ਕੁਆਲਿਟੀ ਹੋਵੇ, ਕਿਸੇ ਹੋਰ ਬੱਚੇ ਵਿੱਚ ਹੋਵੇ ਹੀ ਨਾ।